ਦੋਸਤੋ, ਦੁਨੀਆ ਦੇ ਸ਼ੋਰ ਸ਼ਰਾਬੇ ਤੋਂ ਦੂਰ ਜਾਪਾਨ ਦੇ ਇੱਕ ਜੰਗਲ ਵਿੱਚ ਇੱਕ ਛੋਟੀ ਜਿਹੀ ਜਿਹੜੀ ਝੌਂਪੜੀ ਸੀ, ਉਹ 'ਚ ਸੰਨਿਆਸੀ ਰਹਿੰਦੇ ਸਨ। ਉਹਨਾਂ ਦੀ ਪ੍ਰਸਿੱਧੀ ਪੂਰੇ ਜਾਪਾਨ ਵਿੱਚ ਫੈਲੀ ਹੋਈ ਸੀ। ਲੋਕ ਉਹਨਾਂ ਨੂੰ ਬਹੁਤ ਸਤਿਕਾਰ ਦਿੰਦੇ ਸਨ ਕਿਉਂਕਿ ਉਹ ਇੱਕ ਗਿਆਨੀ ਮਹਾਂਪੁਰਸ਼ ਸਨ। ਉਹ ਸੰਨਿਆਸੀ ਬਾਰੇ ਜਦੋਂ ਜਾਪਾਨ ਦੇ ਰਾਜੇ ਨੂੰ ਪਤਾ ਲੱਗਦਾ ਤਾਂ ਉਹ ਆਪਣੇ ਕੁਝ ਸੈਨਿਕਾਂ ਨੂੰ ਨਾਲ ਲੈ ਕੇ ਸੰਨਿਆਸੀ ਨੂੰ ਮਿਲਣ ਲਈ ਜੰਗਲ ਦੇ ਵਿੱਚ ਆਉਂਦਾ ਵਾ। ਸੰਨਿਆਸੀ ਨੂੰ ਆ ਕੇ ਉਹ ਸਮਰਾਟ ਕਹਿੰਦਾ ਕਿ ਮੇਰਾ ਮਨ ਟਿਕ ਨਹੀਂ ਰਿਹਾ, ਇਸ ਵਿੱਚ ਬਹੁਤ ਹਲਚਲ ਮੱਚੀ ਹੋਈ ਹੈ। ਮੇਰੇ ਕੋਲ ਅੰਨੀ ਦੌਲਤ ਆ, ਉਹ ਹਰ ਐਸ਼ੋ-ਆਰਾਮ ਮੇਰੇ ਕੋਲ ਆ ਜੋ ਆਮ ਲੋਕਾਂ ਲਈ ਸੁਪਨਾ ਹੁੰਦਾ, ਪਰ ਫਿਰ ਵੀ ਮੈਨੂੰ ਚੈਨ ਨਹੀਂ ਆ ਰਿਹਾ। ਮੈਂ ਜੋ ਚਾਹਾਂ, ਜਦ ਚਾਹਾਂ, ਦੁਨੀਆ ਦੀ ਕੋਈ ਵੀ ਸ਼ੈ ਮੈਂ ਮੰਗਵਾ ਸਕਦਾ, ਪਰ ਐਨੀ ਦੌਲਤ ਧਨ ਹੋਣ ਦੇ ਬਾਵਜੂਦ ਵੀ ਪਤਾ ਨਹੀਂ ਕਿਉਂ ਮੇਰੇ ਮਨ ਅੰਦਰ ਐਨੀ ਅਸ਼ਾਂਤੀ ਕਿਉਂ ਆ। ਮੇਰਾ ਮਨ ਪਤਾ ਨਹੀਂ ਕਿਉਂ ਇੰਨਾ ਵਿਆਕੁਲ ਰਹਿੰਦਾ। ਉਹ ਸੰਨਿਆਸੀ ਪੂਰੀ ਗੱਲ ਸੁਣ ਕੇ ਮੁਸਕਰਾ ਕੇ ਕਹਿੰਦੇ ਕਿ ਹੇ ਸਮਰਾਟ, ਇਸ ਗੱਲ ਦਾ ਜਵਾਬ ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਹੋ, ਬਸ ਤੁਸੀਂ ਕਦੇ ਇਸ ਨੂੰ ਦੇਖਣ ਦੀ ਤੇ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਸਮਰਾਟ ਕਹਿੰਦਾ ਕਿ ਮੈਂ ਨਹੀਂ ਜਾਣਦਾ ਮੇਰੇ ਅੰਦਰ ਐਨੀ ਅਸ਼ਾਂਤੀ ਕਿਉਂ ਆ। ਸੰਨਿਆਸੀ ਫਿਰ ਸਮਰਾਟ ਨੂੰ ਕਹਿੰਦਾ, ਆ ਤੂੰ ਇੱਕ ਕੰਮ ਕਰ ਜਿਸ ਨਾਲ ਤੇਰਾ ਮਨ ਹਲਕਾ ਹੋ ਜਾਵੇਗਾ ਤੇ ਅੰਦਰ ਦੀ ਅਸ਼ਾਂਤੀ ਵੀ ਦੂਰ ਹੋ ਜਾਵੇਗੀ। ਸਮਰਾਟ ਬੜੀ ਉਤਸੁਕਤਾ ਨਾਲ ਪੁੱਛਦਾ, ਜੀ ਮਹਾਰਾਜ ਦੱਸੋ ਜੀ ਕੀ ਕੰਮ ਕਰਨਾ, ਮੈਂ ਅੱਜ ਹੀ ਪੂਰਾ ਕਰ ਦੇਣਾ। ਉਹ ਸਾਧੂ ਕਹਿੰਦੇ ਕਿ ਹੇ ਸਮਰਾਟ, ਤੁਹਾਨੂੰ ਅਗਲੇ ਦਸ ਦਿਨਾਂ ਤੱਕ ਮੇਰੇ ਇਸ ਆਸ਼ਰਮ ਵਿੱਚ ਰਹਿਣਾ ਪਵੇਗਾ, ਉਹ ਵੀ ਬਿਨਾਂ ਕਿਸੇ ਸਮਰਾਟ ਵਾਲੇ ਸਾਜੋ ਸਮਾਨ ਤੇ ਸਹੂਲਤਾਂ ਤੋਂ ਬਿਨਾਂ। ਇਹਨਾਂ ਦਸ ਦਿਨਾਂ ਦੌਰਾਨ ਜਿੰਨਾ ਹੋ ਸਕੇ ਤੁਸੀਂ ਘੱਟ ਬੋਲਣਾ ਤੇ ਵੱਧ ਤੋਂ ਵੱਧ ਸਮਾਂ ਇੱਕ ਪਾਸੇ ਇਕੱਲੇ ਬੈਠੇ ਰਹਿਣਾ। ਉਹ ਸਮਰਾਟ ਨੇ ਕਿਹਾ, ਇਹ ਕਿਤੇ ਕਿੰਨਾ ਕੁ ਔਖਾ ਕੰਮ ਆ। ਸੋ ਉਹ ਸਮਰਾਟ ਸਾਧੂ ਦੀ ਗੱਲ ਮੰਨ ਲੈਂਦਾ ਤੇ ਉਸ ਦਿਨ ਉਹ ਸਮਰਾਟ ਵਾਪਸ ਮਹਿਲ ਆ ਜਾਂਦਾ ਤੇ ਸਵੇਰੇ ਉੱਠ ਕੇ ਬਿਨਾਂ ਕਿਸੇ ਨੌਕਰਾਂ ਚਾਕਰਾਂ ਦੇ, ਸਿਪਾਹੀਆਂ ਦੇ ਸਮਰਾਟ ਆਸ਼ਰਮ ਵਿੱਚ ਆ ਕੇ ਇੱਕ ਆਮ ਇਨਸਾਨ ਵਾਂਗੂ ਰਹਿਣਾ ਸ਼ੁਰੂ ਕਰ ਦਿੰਦਾ। ਪਹਿਲੇ ਦਿਨ ਤਾਂ ਸਮਰਾਟ ਦਾ ਦਿਲ ਆਸ਼ਰਮ ਵਿੱਚ ਬਿਲਕੁਲ ਹੀ ਨਹੀਂ ਲੱਗਦਾ, ਕਿਉਂਕਿ ਉਸ ਦਾ ਮਨ ਤਾਂ ਹੋਰ ਜ਼ਿਆਦਾ ਅਸ਼ਾਂਤ ਹੋ ਜਾਂਦਾ ਤੇ ਮਨ ਅੰਦਰਲੀਆਂ ਉਥਲ-ਪੁਥਲ ਜਿਹੜੀਆਂ ਹੋਰ ਜ਼ਿਆਦਾ ਮੱਚ ਜਾਂਦੀਆਂ। ਉਸ ਦੇ ਦਿਲ ਵਿੱਚ ਬਹੁਤ ਸਾਰੇ ਸਵਾਲ ਵੀ ਉੱਠ ਰਹੇ ਸਨ ਤੇ ਨਾਲ ਹੀ ਉਹ ਆਸ਼ਰਮ ਵਿੱਚ ਇੱਕ ਆਮ ਇਨਸਾਨ ਵਾਂਗ ਰਹਿਣ ਕਾਰਨ ਅਸਥਿਰ ਮਹਿਸੂਸ ਕਰ ਰਿਹਾ ਸੀ। ਪਰ ਉਸਨੇ ਮਹਾਤਮਾ ਦੀ ਸ਼ਰਤ ਦੇ ਅਨੁਸਾਰ ਆਪਣੇ ਮੂੰਹ ਵਿੱਚੋਂ ਇੱਕ ਵੀ ਸ਼ਬਦ ਨਾ ਬੋਲਿਆ ਤੇ ਆਸ਼ਰਮ ਵਿੱਚ ਇੱਕ ਕੋਨੇ ਵਿੱਚ ਇਕੱਲਾ ਬੈਠਾ ਰਿਹਾ। ਜਿਵੇਂ ਜਿਵੇਂ ਰਾਤ ਹੁੰਦੀ ਗਈ, ਉਸ ਨੂੰ ਆਪਣੇ ਅੰਦਰ ਇੱਕ ਅਜੀਬ ਜਿਹੀ ਖੁਸ਼ੀ ਦਾ ਅਨੁਭਵ ਹੋਣ ਲੱਗਿਆ। ਉਸ ਦੇ ਅੰਦਰ ਦੀ ਬੇਚੈਨੀ ਹੁਣ ਘੱਟ ਹੋ ਰਹੀ ਸੀ। ਅਗਲੇ ਦਿਨ ਦੀ ਸਵੇਰ ਹੁੰਦੀ ਆ। ਸਮਰਾਟ ਦੂਸਰੇ ਦਿਨ ਫਿਰ ਤੋਂ ਉਸੇ ਜਗ੍ਹਾ ਜਾ ਕੇ ਬੈਠ ਕੇ ਫੁੱਲ ਬੂਟੇ ਤੇ ਖੁੱਲ੍ਹੇ ਅਸਮਾਨ ਨੂੰ ਨਿਹਾਰਦਾ ਰਿਹਾ। ਇਸ ਦਿਨ ਸਮਰਾਟ ਨੇ ਪਹਿਲੀ ਵਾਰ ਇਹ ਮਹਿਸੂਸ ਕੀਤਾ ਕਿ ਰੱਬ ਦੀ ਬਣਾਈ ਹੋਈ ਇਹ ਕੁਦਰਤ ਕਿੰਨੀ ਸੋਹਣੀ ਆ। ਹੁਣ ਉਹ ਪੂਰੀ ਇਕਾਗਰਤਾ ਦੇ ਨਾਲ ਕੁਦਰਤ ਦੀਆਂ ਨਿਆਮਤਾਂ ਨੂੰ ਨਿਹਾਰਦਾ ਰਿਹਾ।
ਹੁਣ ਉਹ ਆਪਣੇ ਮਨ ਨਾਲ ਇਸ ਨੂੰ ਮਹਿਸੂਸ ਕਰਨ ਦੀ ਕੋਸ਼ਿਸ਼ ਕਰਦਾ। ਸੋ ਇਸ ਤਰ੍ਹਾਂ ਚਾਰ ਪੰਜ ਦਿਨ ਨਿਕਲ ਜਾਂਦੇ ਆ ਤੇ ਰਾਜਾ ਹਰ ਰੋਜ਼ ਇਹੀ ਰੂਟੀਨ ਫੋਲੋ ਕਰਦਾ ਰਿਹਾ। ਹੁਣ ਤੱਕ ਉਸਦੇ ਮਨ ਵਿਚਲੀ ਉਥਲ-ਪੁਥਲ ਵੀ ਸ਼ਾਂਤ ਹੋ ਚੁੱਕੀ ਸੀ। ਅਗਲੇ ਦਿਨ ਦੀ ਸਵੇਰ ਵੇਲੇ ਸਮਰਾਟ ਹਰ ਰੋਜ਼ ਦੀ ਤਰ੍ਹਾਂ ਇਕਾਂਤ ਵਿੱਚ ਇਕੱਲਾ ਬੈਠਾ ਹੋਇਆ ਸੀ। ਕੁਝ ਸਮੇਂ ਬਾਅਦ ਬੈਠੇ-ਬੈਠੇ ਉਸ ਦੀਆਂ ਅੱਖਾਂ ਬੰਦ ਹੋ ਗਈਆਂ। ਉਸ ਨੂੰ ਪਤਾ ਹੀ ਨਹੀਂ ਲੱਗਿਆ ਕਦ ਉਹ ਧਿਆਨ ਦੀ ਹਾਲਤ ਵਿੱਚ ਚਲਿਆ ਗਿਆ। ਉਹ ਸਾਰਾ ਦਿਨ ਅੱਖਾਂ ਬੰਦ ਕਰਕੇ ਧਿਆਨ ਵਿੱਚ ਬੈਠਾ ਰਿਹਾ। ਉਹ ਇਸ ਧਿਆਨ ਵਿੱਚ ਹੋਰ ਡੂੰਘਾ ਗਹਿਰਾ ਚਲਿਆ ਗਿਆ। ਉਸਦੇ ਮਨ ਵਿੱਚ ਕੋਈ ਸ਼ਬਦ ਨਹੀਂ ਸੀ, ਹੁਣ ਕੋਈ ਖਿਆਲ ਨਹੀਂ ਸੀ, ਕੋਈ ਟੈਨਸ਼ਨ, ਕੋਈ ਬੇਚੈਨੀ ਨਹੀਂ ਸੀ। ਸਮਰਾਟ ਧੁਰ ਅੰਦਰ ਤੱਕ ਸ਼ਾਂਤੀ ਨਾਲ ਭਿੱਜ ਚੁੱਕਿਆ ਸੀ। ਸੋ ਬਾਕੀ ਰਹਿੰਦੇ ਦਿਨ ਵੀ ਸਮਰਾਟ ਨੇ ਇਸੇ ਤਰ੍ਹਾਂ ਧਿਆਨ ਵਿੱਚ ਗੁਆਚ ਕੇ ਪੂਰੇ ਕੀਤੇ। ਫਿਰ ਦਿਨ ਪੂਰੇ ਹੋਣ ਤੋਂ ਬਾਅਦ ਸਮਰਾਟ ਫਿਰ ਉਸ ਸੰਨਿਆਸੀ ਸਾਧੂ ਨੂੰ ਮਿਲਣ ਲਈ ਜਾਂਦਾ ਵਾ। ਸਮਰਾਟ ਨੇ ਝੁੱਕ ਕੇ ਸੰਨਿਆਸੀ ਨੂੰ ਬੁਲਾਇਆ ਤੇ ਕੁਝ ਚਿਰ ਸੰਨਿਆਸੀ ਸਾਹਮਣੇ ਬੈਠਾ ਰਿਹਾ। ਕੁਝ ਸਮਾਂ ਉੱਠਣ ਤੋਂ ਬਾਅਦ ਉਹ ਸੰਨਿਆਸੀ ਨੂੰ ਬੋਲਿਆ, ਮਹਾਤਮਾ ਜੀ, ਮੈਨੂੰ ਹੁਣ ਸਮਝ ਆ ਗਈ ਹੈ ਤੇ ਉਸ ਸਵਾਲ ਦਾ ਜਵਾਬ ਵੀ ਮੈਨੂੰ ਮਿਲ ਗਿਆ ਕਿ ਆਖਰਕਾਰ ਮੇਰੇ ਅੰਦਰ ਉਹ ਉਥਲ-ਪੁਥਲ ਤੇ ਅਸ਼ਾਂਤੀ ਕਿਉਂ ਸੀ। ਮਹਾਤਮਾ ਦੇ ਚਿਹਰੇ ਤੇ ਇਹ ਸਾਰਾ ਸੁਣ ਕੇ ਬੜੀ ਖੁਸ਼ੀ ਆ ਗਈ। ਉਹ ਬੋਲੇ, ਚੱਲ ਫਿਰ ਦੱਸ, ਹੁਣ ਤੈਨੂੰ ਤੇਰੇ ਸਵਾਲਾਂ ਦਾ ਕੀ ਜਵਾਬ ਮਿਲਿਆ? ਸਮਰਾਟ ਬੋਲਿਆ, ਮੈਂ ਜ਼ਰੂਰਤ ਤੋਂ ਵੱਧ ਬੋਲਦਾ ਸੀ। ਸਾਰਾ ਦਿਨ ਮੈਂ ਆਪਣੇ ਦਰਬਾਰੀਆਂ ਨਾਲ ਬੇਫਜ਼ੂਲ ਗੱਲਾਂ ਕਰਦਾ ਰਹਿੰਦਾ ਸੀ। ਫਿਰ ਦਰਬਾਰੀਆਂ ਤੋਂ ਬਾਅਦ ਜਦੋਂ ਮੈਂ ਇਕੱਲਾ ਹੁੰਦਾ ਤਾਂ ਫਿਰ ਇਕੱਲਾ ਬੈਠਾ ਉਹਨਾਂ ਗੱਲਾਂ ਬਾਰੇ ਸੋਚਦਾ ਰਹਿੰਦਾ ਸੀ, ਜਿਸ ਕਰਕੇ ਮੇਰਾ ਦਿਮਾਗ ਬੇਵਜ੍ਹਾ ਸ਼ਾਂਤ ਤੇ ਪਰੇਸ਼ਾਨ ਰਹਿਣ ਲੱਗ ਪਿਆ ਸੀ। ਇਸ ਕਰਕੇ ਮੈਂ ਇੰਨਾ ਇਫੈਕਟ ਉਹਨੂੰ ਹੋ ਗਿਆ ਮੇਰੇ ਦਿਮਾਗ ਤੇ ਕਿ ਮੈਂ ਕੋਈ ਵੀ ਕੰਮ ਪ੍ਰੋਪਰ ਜਾਂ ਮਨ ਲਗਾ ਕੇ ਨਹੀਂ ਸੀ ਕਰ ਰਿਹਾ। ਸੋ ਹੌਲੀ-ਹੌਲੀ ਮੈਂ ਫਿਰ ਆਪਣੇ ਹਰ ਕੰਮ ਵਿੱਚ ਅਸਫਲ ਹੁੰਦਾ ਗਿਆ ਤੇ ਲਗਾਤਾਰ ਇਹਨਾਂ ਅਸਫਲਤਾਵਾਂ ਦੇ ਕਾਰਨ ਮੈਂ ਬੇਚੈਨ ਤੇ ਗੁੱਸੇ ਵਿੱਚ ਰਹਿਣ ਲੱਗ ਪਿਆ ਸੀ, ਜਿਸ ਕਾਰਨ ਮੇਰੀ ਜ਼ਿੰਦਗੀ ਬਿਲਕੁਲ ਅਸ਼ਾਂਤ ਹੋ ਚੁੱਕੀ ਸੀ। ਪਰ ਇਹਨਾਂ ਦਸ ਦਿਨਾਂ ਅੰਦਰ ਮੈਂ ਮਹਿਸੂਸ ਕੀਤਾ ਕਿ ਮੈਂ ਇਸ ਜ਼ਿੰਦਗੀ ਨੂੰ ਗਲਤ ਤਰੀਕੇ ਨਾਲ ਜੀ ਰਿਹਾ ਸੀ। ਇਹਨਾਂ ਦਸ ਦਿਨਾਂ ਦੌਰਾਨ ਮੈਂ ਇੱਕ ਗੱਲ ਹੋਰ ਬਹੁਤ ਵਧੀਆ ਸਿੱਖੀ ਆ ਕਿ ਸਾਨੂੰ ਧਿਆਨ ਕਰਨ ਦੀ ਜ਼ਰੂਰਤ ਹੀ ਨਹੀਂ ਹੈ, ਸਗੋਂ ਧਿਆਨ ਤਾਂ ਆਪਣੇ ਆਪ ਹੁੰਦਾ। ਜਦੋਂ ਸਾਡਾ ਮਨ ਸ਼ਾਂਤੀ ਨਾਲ ਭਰਿਆ ਹੁੰਦਾ ਤਾਂ ਉਦੋਂ ਅਸੀਂ ਸਥਿਰ ਤੇ ਮੌਨ ਹੁੰਦੇ ਹਾਂ। ਪਿਛਲੇ ਦਿਨਾਂ ਦੌਰਾਨ ਜੋ ਸਭ ਤੋਂ ਪਹਿਲੀ ਚੀਜ਼ ਮੈਂ ਸਿੱਖੀ ਸੀ, ਉਹ ਹੈ ਖੁਦ ਨੂੰ ਜਾਣ ਲੈਣਾ। ਮਹਾਤਮਾ ਨੇ ਸਾਰੀ ਗੱਲ ਸੁਣੀ ਤੇ ਬੋਲੇ ਕਿ ਸਮਰਾਟ, ਸਿਰਫ ਤੂੰ ਹੀ ਨਹੀਂ, ਦੁਨੀਆ ਦੇ ਬਹੁਤ ਸਾਰੇ ਲੋਕ ਬੇਲੋੜਾ ਬੋਲਦੇ ਆ ਤੇ ਨਾ ਚਾਹੁੰਦੇ ਹੋਏ ਵੀ ਆਪਣੀ ਜ਼ਿੰਦਗੀ ਬਰਬਾਦ ਕਰ ਲੈਂਦੇ ਆ। ਗੌਤਮ ਬੁੱਧ ਹਮੇਸ਼ਾ ਹੀ ਕਿਹਾ ਕਰਦੇ ਸਨ ਕਿ ਦੁਨੀਆ ਦੀ ਸਭ ਤੋਂ ਤਿੱਖੀ ਛੁਰੀ ਸਾਡੀ ਜ਼ੁਬਾਨ ਹੀ ਹੈ, ਜਿਹੜੀ ਬਿਨਾਂ ਕਿਸੇ ਖੂਨ ਖਰਾਬੇ ਦੇ ਲੋਕਾਂ ਨੂੰ ਖਤਮ ਕਰ ਸਕਦੀ ਹੈ। ਸਾਡੀ ਭਾਸ਼ਾ ਤੇ ਸਾਡੇ ਸਮਝ ਭਰੇ ਬੋਲ ਸਾਡੇ ਲਈ ਹਥਿਆਰ ਦਾ ਕੰਮ ਕਰਦੇ ਆ। ਇਹੀ ਸ਼ਬਦ ਕਈ ਵਾਰ ਸਾਡੀ ਸਭ ਤੋਂ ਵੱਡੀ ਕਮਜ਼ੋਰੀ ਵੀ ਬਣ ਜਾਂਦੇ ਨੇ। ਜੇ ਸਹੀ ਸਮੇਂ ਸਹੀ ਲਹਿਜੇ ਵਿੱਚ ਸ਼ਬਦਾਂ ਦੀ ਵਰਤੋਂ ਕੀਤੀ ਜਾਵੇ, ਇਹ ਇਨਸਾਨ ਨੂੰ ਬਹੁਤ ਅੱਗੇ ਲੈ ਜਾਂਦੇ ਨੇ ਤੇ ਬਾਕੀ ਦੁਨੀਆ ਤੋਂ ਵਿਲੱਖਣ ਬਣਾ ਦਿੰਦੇ ਨੇ। ਪਰ ਜੇਕਰ ਇਹੀ ਸ਼ਬਦਾਂ ਦੀ ਖੇਡ ਉਲਟੀ ਹੋ ਜਾਵੇ ਤਾਂ ਇਹੀ ਇਨਸਾਨ ਦੀ ਜ਼ਿੰਦਗੀ ਨੂੰ ਨਰਕ ਵੀ ਬਣਾ ਦਿੰਦੇ ਨੇ। ਇੱਕ ਵਾਰ ਗੌਤਮ ਬੁੱਧ ਕੋਲ ਉਹਨਾਂ ਦਾ ਚੇਲਾ ਜਾ ਕੇ ਸਵਾਲ ਕਰਦਾ ਕਿ ਬੁੱਧ ਜੀ, ਤੁਸੀਂ ਇੰਨਾ ਸਮਾਂ ਮੌਨ ਕਿਉਂ ਰਹਿੰਦੇ ਹੋ? ਤਾਂ ਬੁੱਧ ਜੀ ਨੇ ਉਸ ਸਮੇਂ ਜਵਾਬ ਦਿੱਤਾ ਸੀ ਕਿ ਸ਼ਾਂਤ ਚਿੱਤ ਹੋ ਕੇ ਮੈਂ ਆਪਣੇ ਅੰਦਰਲੇ ਪਰਮਾਤਮਾ ਨੂੰ ਸੁਣ ਪਾਉਂਦਾ ਹਾਂ। ਮੌਨ ਖੁਦ ਦੇ ਅੰਦਰ ਖੁੱਭ ਜਾਣ ਦੀ ਪਹਿਲੀ ਪੌੜੀ ਹੈ। ਮੌਨ ਹੋਏ ਬਿਨਾਂ ਖੁਦ ਨੂੰ ਸਮਝ ਪਾਉਣਾ ਬਿਲਕੁਲ ਅਸੰਭਵ ਆ। ਜੇਕਰ ਤੁਸੀਂ ਖੁਦ ਨੂੰ ਜਾਣਨਾ ਚਾਹੁੰਦੇ ਹੋ ਤਾਂ ਇਸ ਦੀ ਪਹਿਲੀ ਸ਼ਰਤ ਇਹੀ ਹੈ ਕਿ ਮੌਨ ਹੋ ਜਾਓ। ਜ਼ਿਆਦਾ ਬੋਲਣਾ ਦਿਮਾਗ ਨੂੰ ਖਰਾਬ ਕਰ ਦਿੰਦਾ, ਜਿਸ ਨਾਲ ਸਾਡਾ ਆਪਣੇ ਮਨ ਤੇ ਕੰਟਰੋਲ ਖਤਮ ਹੋ ਜਾਂਦਾ। ਜੋ ਲੋਕ ਜ਼ਿਆਦਾ ਬੋਲਦੇ ਆ, ਉਹ ਕਦੇ ਵੀ ਆਪਣਾ ਧਿਆਨ ਕੇਂਦਰਿਤ ਨਹੀਂ ਕਰ ਸਕਦੇ, ਤੇ ਜੇਕਰ ਤੁਸੀਂ ਕੇਂਦਰਿਤ ਹੀ ਨਹੀਂ ਹੋਵੋਗੇ ਤਾਂ ਤੁਸੀਂ ਜ਼ਿੰਦਗੀ ਦੇ ਸੁੱਖ ਨੂੰ ਨਹੀਂ ਜਾਣ ਪਾਓਗੇ। ਇਸ ਤੋਂ ਬਾਅਦ ਉਸ ਮਹਾਤਮਾ ਨੇ ਆਪਣੀ ਗੱਲ ਖਤਮ ਕੀਤੀ ਤੇ ਸਮਰਾਟ ਸਾਧੂ ਤੋਂ ਵਿਦਾ ਲੈ ਕੇ ਆਪਣੇ ਮਹਿਲ ਨੂੰ ਵਾਪਸ ਚਲਿਆ ਗਿਆ। ਦੋਸਤੋ, ਤੁਸੀਂ ਵੀ ਆਪਣੇ ਆਲੇ ਦੁਆਲੇ ਅਕਸਰ ਦੇਖਿਆ ਹੋਵੇਗਾ, ਜੋ ਲੋਕ ਜ਼ਿਆਦਾ ਬੋਲਦੇ ਨੇ ਉਹ ਅਕਸਰ ਹਾਸੇ ਦਾ ਪਾਤਰ ਬਣ ਜਾਂਦੇ ਨੇ, ਤੇ ਜੋ ਘੱਟ ਬੋਲਦੇ ਨੇ ਉਹਨਾਂ ਦੇ ਆਪਣੇ ਸ਼ਬਦਾਂ ਤੇ ਪਕੜ ਮਜ਼ਬੂਤ ਹੋਣ ਦੇ ਕਾਰਨ ਉਹ ਆਪਣੀ ਗੱਲ ਤੇ ਅੜੇ ਰਹਿੰਦੇ ਨੇ। ਲੋਕ ਉਹਨਾਂ ਦੀ ਇੱਜ਼ਤ ਵੀ ਕਰਦੇ ਨੇ ਤੇ ਉਹਨਾਂ ਦੀਆਂ ਗੱਲਾਂ ਤੇ ਭਰੋਸਾ ਵੀ ਕਰਦੇ ਨੇ। ਦੂਜੇ ਪਾਸੇ ਜੋ ਜ਼ਿਆਦਾ ਤੇ ਬੇਲੋੜਾ ਹੀ ਬੋਲਦੇ ਨੇ, ਉਹ ਆਪਣੀਆਂ ਗੱਲਾਂ ਤੇ ਪੱਕੇ ਨਹੀਂ ਹੁੰਦੇ। ਉਹਨਾਂ ਦਾ ਦਿਮਾਗ ਡਾਵਾਂ ਡੋਲ ਹੁੰਦਾ ਵਾ, ਤੇ ਇੱਕ ਡਾਵਾਂ ਡੋਲ ਦਿਮਾਗ ਵਾਲਾ ਇਨਸਾਨ ਕਿਸੇ ਵੀ ਕੰਮ ਵਿੱਚ ਜਲਦੀ ਸਫਲ ਨਹੀਂ ਹੋ ਪਾਉਂਦਾ। ਜੇਕਰ ਕੋਈ ਇਨਸਾਨ ਅੱਜ ਦੇ ਸਮੇਂ ਵਿੱਚ ਇਹ ਜਾਣਦਾ ਹੈ ਕਿ ਕਦੋਂ, ਕਿੱਥੇ ਤੇ ਕੀ ਬੋਲਣਾ ਹੈ, ਤਾਂ ਐਸੇ ਇਨਸਾਨ ਦੀ ਸ਼ਖਸੀਅਤ ਬਹੁਤ ਹੀ ਆਕਰਸ਼ਿਤ ਬਣ ਜਾਂਦੀ ਹੈ। ਉਹ ਫਿਰ ਜੋ ਵੀ ਕਰਦਾ ਉਸ ਵਿੱਚ ਸਫਲਤਾ ਮਿਲਦੀ ਹੈ। ਜੇਕਰ ਮਹਾਨ ਤੇ ਸਕਸੈਸਫੁਲ ਲੋਕਾਂ ਦੀ ਸ਼ਖਸੀਅਤ ਨੂੰ ਗੌਰ ਨਾਲ ਦੇਖੀਏ ਤਾਂ ਸਿੱਧ ਹੁੰਦਾ ਕਿ ਉਹ ਲੋਕ ਬਹੁਤ ਹੀ ਚੁਣਿੰਦਾ ਸ਼ਬਦਾਂ ਵਿੱਚ ਆਪਣੀ ਗੱਲ ਕਹਿ ਜਾਂਦੇ ਨੇ ਤੇ ਚੀਜ਼ਾਂ ਦੇ ਬਾਰੇ ਉਹ ਬਹੁਤ ਗਹਿਰਾਈ ਨਾਲ ਸੋਚਦੇ ਨੇ। ਸੋ ਜ਼ਿਆਦਾ ਜੋ ਬੋਲਦੇ ਨੇ, ਜ਼ਿਆਦਾਤਰ ਉਹ ਝੂਠ ਹੀ ਬੋਲਦੇ ਨੇ ਤੇ ਦੂਸਰਿਆਂ ਦੀ ਬੁਰਾਈ ਕਰਦੇ ਨੇ। ਐਸੇ ਕਾਰਨ ਕਰਕੇ ਉਹਨਾਂ ਦੇ ਆਪਣੇ ਲੋਕ ਵੀ ਉਹਨਾਂ ਨੂੰ ਪਸੰਦ ਨਹੀਂ ਕਰਦੇ ਤੇ ਉਹਨਾਂ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰਦੇ ਨੇ। ਮੌਨ ਨਾਲ ਠਹਿਰਾਵ ਆਉਂਦਾ ਤੇ ਠਹਿਰਾਵ ਨਾਲ ਧਿਆਨ, ਤੇ ਧਿਆਨ ਕਰਨ ਨਾਲ ਅਸੀਂ ਆਪਣੇ ਜੀਵਨ ਵਿੱਚ ਚੌਕਸ ਤੇ ਜਾਗਰੂਕ ਹੋ ਜਾਂਦੇ ਹਾਂ ਦੋਸਤੋ। ਇਸ ਲਈ ਜੋ ਜ਼ਿਆਦਾ ਬੋਲਦੇ ਹਾਂ ਤਾਂ ਮੌਨ ਨੂੰ ਅਸੀਂ ਗਵਾ ਲੈਂਦੇ ਹਾਂ, ਤੇ ਜੋ ਕਿ ਸਾਡੇ ਸ਼ਾਂਤ ਤੇ ਸਥਿਰ ਜੀਵਨ ਦਾ ਪਹਿਲਾ ਆਧਾਰ। ਇਸ ਲਈ ਜ਼ਰੂਰਤ ਪੈਣ ਤੇ ਹੀ ਬੋਲੋ, ਬਹੁਤ ਘੱਟ ਸ਼ਬਦਾਂ ਵਿੱਚ ਆਪਣੀ ਗੱਲ ਨੂੰ ਕਹਿਣਾ ਸਿੱਖੋ, ਤੇ ਜੇਕਰ ਹੋ ਸਕੇ ਤਾਂ ਸਮਾਂ ਕੱਢ ਕੇ ਇਕਾਂਤ ਵਿੱਚ ਬੈਠੋ, ਜਿਸ ਨਾਲ ਤੁਹਾਡੀ ਲਾਈਫ ਵਿੱਚ ਕਈ ਪੋਜ਼ਿਟਿਵ ਬਦਲਾਵ ਆਉਣਗੇ। ਤੇ ਤੁਹਾਨੂੰ ਦੋਸਤੋ ਅੱਜ ਦੀ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਤੇ ਜੇ ਤੁਹਾਨੂੰ ਕੁਝ ਇਸ ਵਿੱਚੋਂ ਸਿੱਖਣ ਨੂੰ ਮਿਲਿਆ ਤਾਂ ਫਿਰ ਤੁਸੀਂ ਕਹਾਣੀ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਹਾਡਾ ਇੱਕ ਲਾਈਕ ਸਾਨੂੰ ਬੜੀ ਹਿੰਮਤ ਦਿੰਦਾ ਵਾ, ਖੁਸ਼ੀ ਮਿਲਦੀ ਹੈ ਸਾਨੂੰ। ਤੇ ਫਿਰ ਮਿਲਦੇ ਹਾਂ ਇੱਕ ਹੋਰ ਬਹੁਤ ਹੀ ਪਿਆਰੀ ਜਿਹੀ ਕਹਾਣੀ ਦੇ ਨਾਲ। ਆਪਣਾ ਰੱਖਿਓ ਖਿਆਲ, ਰੱਬ ਰਾਖਾ।